ਸਤਿ ਸ੍ਰੀ ਅਕਾਲ ਜੀ। ਜੋ ਆਪਾਂ ਚੀਮਾ ਰੋਡ ਸੁਨਾਮ, ਇੱਧਰ ਚੀਮਾ ਮੰਡੀ, ਇੱਧਰ ਸੁਨਾਮ ਆ, ਭਰਾ ਦਾ ਫਾਰਮ ਆ, ਜੋ ਸ਼ਹਿਦ ਵੇਚਦੇ ਨੇ ਵਧੀਆ ਐਨ ਇੱਕ ਨੰਬਰ। ਲਓ ਜੀ, ਇਹਦੇ ਲਵੇ ਬਾਈ ਲਵੇ ਕੀ ਕੀ ਕੁਛ ਆ, ਆਪਾਂ ਸਮਾਨ ਗੱਲਬਾਤ ਕਰਦੇ ਆ ਭਰਾ ਨਾਲ, ਕਰਾਉਂਦੇ ਆ ਤੁਹਾਡੀ ਗੱਲਬਾਤ। ਤੇ ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਬਾਈ ਜੀ, ਕੀ ਕੁਛ ਆਪਣੇ ਲਵੋਂ ਮਿਲਦਾ ਜੀ ਉਰੋਂ ਵਧੀਆ?
ਆਪਣਾ ਬਾਈ ਜੀ ਪਿੰਡ ਕਣਕਵਾਲ ਭੰਗੂ ਹੈ।
ਠੀਕ ਹੈ ਜੀ।
ਤੇ ਆਪਣਾ ਨਾ ਸ਼ਹਿਦ ਦਾ ਕੰਮ ਹੈ ਜੀ।
ਠੀਕ ਹੈ ਜੀ।
ਤੇ ਆਪਣਾ ਸੈਲਫ ਹੈਲਪ ਗਰੁੱਪ ਵੀ ਬਣਿਆ ਹੋਇਆ ਇੱਕ।
ਠੀਕ ਹੈ ਜੀ।
ਘਰੇ ਬੁੜੀਆਂ ਦਾ।
ਠੀਕ ਹੈ ਜੀ।
ਉਹਦੇ ਵਿੱਚ ਵੀ ਸਮਾਨ ਬਣਾਉਂਦੀਆਂ ਨੇ, ਜਿਵੇਂ ਆਪਣੇ ਕੋਲੇ ਸ਼ਹਿਦ ਹੁੰਦਾ ਹੈ।
ਠੀਕ ਹੈ ਜੀ।
ਇੱਕ ਤਾਂ ਸ਼ਹਿਦ ਹੈ ਆਪਣੇ ਕੋਲੇ ਜਿਹੜਾ ਇਹ ਮਲਟੀ ਫਲੋਰਾ ਦਾ ਸ਼ਹਿਦ ਹੈ।
ਠੀਕ ਹੈ ਜੀ।
ਲਿਕੁਇਡ ਸ਼ਹਿਦ ਹੁੰਦਾ ਜਿਹੜਾ ਜੰਮਦਾ ਨਹੀਂ ਹੈਗਾ।
ਠੀਕ ਹੈ ਜੀ।
ਇੱਕ ਆਪਣੇ ਕੋਲੇ ਆਹ ਹੁੰਦਾ ਸਰੋਂ ਦੇ ਫੁੱਲਾਂ ਦਾ ਮਸਟਰਡ ਹਨੀ ਹੁੰਦਾ, ਇਹ ਸਰੋਂ ਦੇ ਫੁੱਲਾਂ ਦਾ ਸ਼ਹਿਦ ਹੁੰਦਾ, ਇਹ ਜੰਮ ਜਾਂਦਾ ਹੁੰਦਾ, ਇਹਦੇ 'ਚ ਗਲੂਕੋਜ਼ ਦੀ ਮਾਤਰਾ ਜ਼ਿਆਦਾ ਹੁੰਦੀ ਹੈ ਵੀ ਤਾਂ ਜੰਮਦਾ ਇਹ।
ਠੀਕ ਹੈ ਜੀ।
ਹਾਂ, ਤੇ ਬਾਕੀ ਆਪਣੇ ਘਰੇ ਆਹ ਸਮਾਨ ਆ, ਜਿਵੇਂ ਹੋ ਗਿਆ ਚਾਹ ਦਾ ਮਸਾਲਾ ਹੋ ਗਿਆ, ਗਰਮ ਮਸਾਲਾ ਹੋ ਗਿਆ, ਸਾਬਣਾਂ ਹੋ ਗਈਆਂ।
ਠੀਕ ਹੈ ਜੀ।
ਤੇ ਮਿਰਚ ਹੋ ਗਈ, ਹਲਦੀ ਹੋ ਗਈ।
ਠੀਕ ਹੈ ਜੀ।
ਇਹ ਘਰੇ ਆਪਣੇ ਘਰ ਦਾ ਸਮਾਨ ਹੈ ਸਾਰਾ।
ਠੀਕ ਹੈ ਜੀ।
ਅਚਾਰ ਹੋ ਗਏ।
ਠੀਕ ਹੈ ਜੀ।
ਇਹ ਸਾਰਾ ਸਮਾਨ ਆਪਾਂ ਘਰੇ ਬਣਾਉਂਦੇ ਆ।
ਉਹ ਸਾਬਣਾਂ ਦਿਖਾ ਦਿਓ ਜੀ, ਜਿਹੜੀਆਂ ਬਿਨਾਂ ਕੈਮੀਕਲ ਤੋਂ ਬਣੀਆਂ ਹੋਈਆਂ ਨੇ।
ਇਹ ਬਿਨਾਂ ਕੈਮੀਕਲ ਤੋਂ ਸਾਬਣ ਹੈ ਬਾਈ ਜੀ। ਇਹ ਹੈਗੀ ਹੈਗੀ ਬੱਕਰੀ ਦੇ ਦੁੱਧ ਦੀ ਸਾਬਣ।
ਠੀਕ ਹੈ ਜੀ।
ਇਹ ਹੈਗੀ ਹੈ ਹਲਦੀ ਚੰਦਨ ਦੀ ਸਾਬਣ ਜੀ।
ਠੀਕ ਹੈ ਜੀ।
ਇਹ ਹੈਗੀ ਹੈ ਗੁਲਾਬ ਦੀ ਸਾਬਣ।
ਠੀਕ ਹੈ ਜੀ।
ਤੇ ਆਹ ਹੁੰਦੀ ਹੈ ਜੀ ਨਿੰਮ ਦੀ ਸਾਬਣ ਆਪਣੀ, ਨਿੰਮ ਤੇ ਐਲੋਵੇਰਾ ਦੀ।
ਠੀਕ ਹੈ ਜੀ, ਠੀਕ ਹੈ।
ਇਹ ਜਿਵੇਂ ਕਿਸੇ ਦੇ ਫੁੰਸੀਆਂ ਹੋ ਗਈਆਂ ਜਾਂ ਹੋਰ ਐਲਰਜੀ ਹੋ ਗਈ ਪਿੰਡੇ ਤੇ, ਉਹਦੇ ਵਾਸਤੇ ਇਹ ਬਿਨਾਂ ਕੈਮੀਕਲ ਤੋਂ, ਬਿਨਾਂ ਕਾਸਟਿਕ ਤੋਂ ਸਾਬਣ ਆਪਾਂ ਇੱਥੇ ਬਣਾਉਂਦੇ ਆ ਘਰੇ।
ਠੀਕ ਹੈ ਜੀ। ਤੇ ਆਪਣਾ ਮੋਬਾਈਲ ਨੰਬਰ ਬੋਲ ਦਿਓ ਜੀ।
ਮੋਬਾਈਲ ਨੰਬਰ ਹੈ 8284835364। ਉਰੇ ਚੀਮੇ ਜਦੋਂ ਸ਼ੇਰੋਂ ਨੂੰ ਮੋੜ ਮੁੜਦਾ ਜਿੱਥੇ, ਸੰਤ ਅਤਰ ਸਿੰਘ ਮਾਰਗ ਦੇ ਉੱਤੇ।
ਹਾਂਜੀ ਹਾਂਜੀ। ਠੀਕ ਹੈ ਜੀ।
ਇੱਥੇ ਆਪਣੀ ਦੁਕਾਨ ਲੱਗੀ ਹੁੰਦੀ ਹੈ ਹਰ ਰੋਜ਼ ਤੜਕੇ 10 ਵਜੇ ਤੋਂ ਲੈ ਕੇ ਆਥਣੇ 5 ਵਜੇ ਤੱਕ ਇੱਥੇ ਹੁੰਦੇ ਆ ਬਾਈ ਜੀ।
ਠੀਕ ਹੈ ਜੀ, ਰਸਤੇ 'ਚ ਜਾਣ।
ਮਰਜ਼ੀ, ਹਾਂ, ਆ ਕੇ ਤੁਸੀਂ ਇੱਥੇ ਆਪਾਂ ਤੋਂ ਇਹ ਸਮਾਨ ਜਿਹੜਾ ਮੈਂ ਦੱਸਿਆ ਇਹ ਲੈ ਸਕਦੇ ਹੋ ਤੁਸੀਂ।
ਠੀਕ ਹੈ ਜੀ।
ਬਾਈ ਜੀ।
ਤੇ ਦੋਸਤ, ਧੰਨਵਾਦ ਜੀ। ਦੋਸਤੋ, ਜੋ ਵੀ ਵੀਰ ਹਨਾ ਮਿਹਨਤ ਕਰਦਾ, ਉਹਦੀ ਬਾਈ ਦੀ ਸਪੋਰਟ ਕਰਿਆ ਕਰੋ। ਦੇਖੋ ਇਹ ਵੀਰ ਉਹ ਕਰਦਾ, ਆਪਾਂ ਹੋਰ ਦੀ ਵੀ ਆਪਾਂ ਮਦਦ ਕਰਦੇ ਹੁੰਦੇ ਆ ਨਾ। ਆਪਾਂ ਕਹਿੰਦੇ ਨਾ ਬਾਹਰੋਂ ਆ ਕੇ ਆਪਣੇ ਉਹ ਕਰੀ ਜਾਂਦੇ ਆ। ਤੇ ਇਹ ਭਰਾ ਉਰੇ ਸੜਕ ਦੇ ਰੋਡ ਦੇ ਉੱਪਰ ਰੱਖ ਕੇ ਦੁਕਾਨ ਲਾਉਂਦਾ, ਤੇ ਵੱਧ ਤੋਂ ਵੱਧ ਭਰਾ ਤੋਂ ਆਪਾਂ ਸਮਾਨ ਖਰੀਦਿਆ ਕਰੋ, ਤੇ ਤਾਂ ਜੋ ਹੈਲਪ ਹੋ ਸਕੇ। ਠੀਕ ਹੈ ਜੀ, ਵੀਡੀਓ ਕਰ ਦਿਓ ਸ਼ੇਅਰ। ਧੰਨਵਾਦ ਜੀ।